ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ। ਜਿੰਦੇ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਤੁਹਾਨੂੰ ਇੱਕੋ ਹੀ ਗਾਂ ਤੁਹਾਨੂੰ ਦਿਖਾਉਣੀ ਆ ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ ਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਵੀਰ ਜੀ ਮੇਰਾ ਜਿੰਦਾ ਜੀ।
ਹਾਂਜੀ।
ਐਡਰੈਸ ਹੈਗਾ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ।
ਫੋਨ ਨੰਬਰ ਵੀਰ ਜੀ ਹੈਗਾ ਜੀ 99144 ਤੇ 60394।
ਠੀਕ ਹੈ ਜੀ।
ਹਾਂਜੀ।
ਤੇ ਅੱਜ ਇੱਕੋ ਹੀ ਆ ਫਿਰ?
ਅੱਜ ਵੀ ਜੀ ਆਪਣੇ ਕੋਲ ਇੱਕੋ ਹੀ ਆ ਜੀ।
ਤੇ ਸੂਈ ਸਵਾਈ ਆ, ਹਨਾ?
ਸੂਈ ਸਵਾਈ ਜੀ।
ਤੇ ਬੱਚਾ ਹੈਗਾ ਇਹਦਾ ਕਿ ਨਹੀਂ?
ਇਹ ਵੀਰ ਜੀ ਸੂਈ ਨੂੰ ਮਹੀਨਾ ਲਾ ਲੇ, ਕੋਈ ਸਵਾ ਮਹੀਨਾ ਲਾ ਲੇ।
ਅੱਛਾ।
ਆਪਾਂ ਆਪਣੇ ਘਰੋਂ ਹੀ 25 ਕਿਲੋ ਦੁੱਧ ਚਵਾ ਕੇ ਦਿੱਤਾ ਹੈ।
ਅੱਛਾ।
ਆਪਣੇ ਚੈਨਲ ਤੇ ਵੀਡੀਓ ਵੀ ਹੈਗੀ, ਆਪਾਂ ਕੱਢ ਕੇ ਵੀ ਵਿਖਾ ਦਾਂਗੇ।
ਅੱਛਾ।
ਉਦਣ ਬੱਚਾ ਹੈਗਾ ਸੀ, ਇਹ ਬੰਦੇ ਕਿਸੇ ਨੂੰ ਦਿੱਤੀ ਆਪਾਂ 60,000 ਰੁਪਏ ਦੀ ਵੱਛੀ।
ਠੀਕ ਆ।
ਉਹ ਬੰਦਾ ਨਸ਼ੇ ਪੱਤੇ ਜੇ ਕਰਦਾ ਨੇ, ਸਾਂਭੀ ਨਹੀਂ ਵੀਰ ਜੀ।
ਠੀਕ ਆ।
ਤੇ ਮੁੜ ਕੇ ਉੱਥੋਂ ਆਪਾਂ ਵੀ ਉਹਨਾਂ ਨੇ ਸਾਂਭੀ ਸੁੰਭੀ ਦੇ ਦਿੱਤੀ ਮੈਨੂੰ।
ਠੀਕ ਆ।
ਹੁਣ 17 ਹਜੇ, 18 ਹਜੇ ਦੁੱਧ ਜਿਹੜਾ ਇੱਥੇ ਚਵਾ ਦੇਣਾ ਹਾਜ਼ਰ ਆ।
ਤੇ ਇਹਦੀ ਵੀਡੀਓ ਪਈ ਪਹਿਲਾਂ ਆਪਣੇ ਚੈਨਲ ਤੇ?
ਜੀ, ਆਪਾਂ ਕੱਢ ਕੇ ਦੇ ਦਾਂਗੇ।
ਠੀਕ ਹੈ ਜੀ। ਤੇ ਹੁਣ ਕਿੰਨਾ ਪੱਕਾ ਦੁੱਧ?
ਇਹਦੇ ਕੋਲੇ ਵੀਰ ਜੀ 16-17 ਕਿਲੋ ਹੈਗਾ।
ਠੀਕ ਹੈ ਜੀ। 16-17 ਲੀਟਰ ਦੁੱਧ ਕਹਿੰਦੇ ਹੈ। ਲੈ ਜਾਓ ਵੀਰ ਜੀ। ਬਾਕੀ ਦੁੱਧ ਦੀ ਕੋਈ ਵੀਰ ਆਪਣੀ ਦੋ ਟਾਈਮ ਚਵਾਈ ਕਰਕੇ ਹੀ ਖੜੇ, ਆਪਣੀ ਤਸੱਲੀ ਕਰਕੇ ਹੀ ਖੜੇ। 17 ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੁਣ ਹੈਗਾ ਇਹਦੇ ਕੋਲ। ਥਣ ਇੱਕ ਵਾਰੀ ਤੁਹਾਨੂੰ ਇਹਦੇ ਲਾਗੇ ਦਿਖਾ ਦਈਏ, ਦੂਰ ਦੂਰ ਜਿਹੜਾ ਥਣ
ਜਿੱਦਾਂ ਮਰਜ਼ੀ ਚੜ੍ਹ ਕੇ ਭਾਵੇਂ ਪਰਲੇ ਬੰਨੇ ਦੀ ਲੰਘ ਜਾਓ, ਉਹੀ ਗੱਲ ਹੈ।
ਠੀਕ ਹੈ ਜੀ।
ਹਾਂਜੀ।
ਚਵਾ ਚੂ ਓਕੇ ਪੂਰਾ?
ਮੈਂ ਨਾ ਹਰਪ੍ਰੀਤ ਜੀ ਮੋਗਾ ਇਧਰ।
ਠੀਕ ਜੀ।
ਫੱਟੇ ਉਹ ਜਿਹੜੀ ਗੱਲ ਕਰਦਾ ਨਾ ਮੈਂ, ਮਿੱਟੀ ਪੁੱਟ ਚਵਾਈ ਵਾਲੀ ਹੈ।
ਠੀਕ ਜੀ।
ਇਹ ਥੋੜਾ ਵੀ ਕਰਮਾਂ ਵਾਲੀ ਭੱਜੀ ਫਿਰੂਗੀ, ਕੋਠੇ ਟੱਪਦੀ ਫਿਰੂਗੀ।
ਠੀਕ ਜੀ।
ਖੜ ਗਈ, ਖੜ ਗਈ।
ਠੀਕ ਹੈ, ਚਲੋ ਲੈ ਜਾਓ ਫਿਰ ਇੱਕ ਵਾਰੀ। ਤੇ ਬਾਕੀ ਹੈਗੀ ਉਸ ਤਰ੍ਹਾਂ ਠੰਡੀ ਸੀਲ ਆ।
ਹਾਂਜੀ, ਹਾਂਜੀ।
ਇੱਕ ਵਾਰੀ ਚਵਾ ਜਿਹੜਾ ਕਹਿੰਦੇ ਕਿ ਇੱਥੇ ਵੀ ਚੰਗੀ ਤਰ੍ਹਾਂ ਦਿਖਾ ਦਈਏ। ਹਾਂ, ਦੇਖ ਸਕਦੇ ਜੀ।
ਬਿਲਕੁਲ ਸਾਫ਼ ਚਵਾਈ ਹੈ ਜਿਹੜੀ, ਤੇ ਕੋਈ ਰੱਸੀ ਪਾਉਣ ਦੀ ਲੋੜ ਨਹੀਂ ਹੈ, ਕੋਈ ਗਾੜੀ ਪਹਾੜਾ ਪਾਉਣ ਦੀ ਲੋੜ ਨਹੀਂ ਹੈ।
ਹਰਪ੍ਰੀਤ ਫਿਰ ਦੁੱਧ ਜੱਜਮੈਂਟ ਨਹੀਂ ਕਰ ਸਕਦਾ ਇਹ ਤੇ।
ਠੀਕ ਹੈ।
ਮੱਝਾਂ ਵਰਗਾ ਦੁੱਧ ਆ।
ਠੀਕ ਜੀ। ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ।
ਫੈਟ ਤੋਂ ਦੁੱਧ ਪਾਈਦਾ ਸਵੇਰੇ ਵੀ 5.5 ਦੇ ਕੋਈ 2-3 ਪੁਆਇੰਟ ਉਧਰੋਂ ਦੇ 5 ਤੇ ਪਲੱਸ ਹੀ ਆਉਂਦੀ ਫੈਟ ਵੀ ਇਹਦੀ।
ਠੀਕ ਆ।
ਹਾਂਜੀ।
ਤੇ ਮੁੱਲ ਫਿਰ ਦੱਸੀਏ ਇਹਦਾ?
ਇਹਦਾ ਹਰਪ੍ਰੀਤ ਜੀ ਫੋਨ ਤੇ ਕਰਾ।
ਅੱਛਾ, ਮੁੱਲ ਇਹਦਾ ਫੋਨ ਤੇ ਕਰਨਾ, ਜਾਇਜ਼ ਜਿਹਾ ਰੱਖਣਾ ਵਾ।
ਹਾਂਜੀ, ਦੇ ਦਾਂਗੇ ਜਾਇਜ਼ ਦੇ ਦਾਂਗੇ, ਦੇ ਦਾਂਗੇ ਵੀਰ ਜੀ, ਦੇ ਦਾਂਗੇ
ਠੀਕ ਹੈ। ਤੇ ਬਾਕੀ ਇਹ ਆ ਵੀ ਕੋਈ ਇੱਥੋਂ ਨਾ ਆਪਣੀ ਤਸੱਲੀ ਕਰਕੇ ਨਾ ਵੇਖ ਚਾਖ ਕੇ ਆਪਣੀ ਮਰਜ਼ੀ ਨਾਲ ਆਪਣੀ ਜ਼ਿੰਮੇਵਾਰੀ ਤੇ ਖੜੇ।
ਵੀ ਆਪਣੀ। ਹਾਂਜੀ ਹਾਂਜੀ ਵੀਰ ਜੀ, ਹਾਂਜੀ ਹਾਂਜੀ ਹਰਪ੍ਰੀਤ ਜੀ, ਹਾਂਜੀ। ਹਰਪ੍ਰੀਤ ਜੀ ਇਹ ਸਮੁੰਦਰ ਆ, ਜਿੰਨਾ ਪਾਲਾਂਗੇ ਓਨਾ ਤੋਲਾਂਗੇ।
ਹਾਂਜੀ, ਠੀਕ ਹੈ। ਤੇ ਜੇ ਕੋਈ ਨਹੀਂ ਵੀ ਆ ਸਕਦਾ, ਦੋ ਟਾਈਮ ਆਪਣੀ ਵੀਡੀਓ ਕਾਲ ਤੇ ਚਵਾਈ ਕਰਾ ਲੇ, ਤਸੱਲੀ ਇੱਥੇ ਹੀ ਕਰਕੇ ਖੜੇ ਹਨਾ ਆਪਣੇ।
ਕੋਈ ਨਹੀਂ, ਕੋਈ ਨਹੀਂ ਹਰਪ੍ਰੀਤ ਜੀ, ਵੀਡੀਓ ਕਾਲ ਤੇ ਚਵਾ ਕੇ ਆਪਾਂ ਦਵਾਂਗੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਹਰਪ੍ਰੀਤ ਜੀ।
ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਤੇ ਬਾਕੀ ਆਪਣੀ ਸਮਝਣਾ ਕਬੀਰ ਆਪਣੀ ਵੇਖ ਚਾਖ ਕੇ ਤਸੱਲੀ ਕਰਕੇ ਤੇ ਆਪਣੀ ਮਰਜ਼ੀ ਨਾਲ ਖਰੀਦੇ ਜੀ। ਇੱਕ ਵਾਰੀ ਫਿਰ ਤੋਂ ਤੁਹਾਨੂੰ ਇਹਦਾ ਚਿਹਰਾ ਵੀ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਈਏ।
ਤੋੜਦਾ ਇੱਕ ਵਾਰੀ ਫਿਰ।